ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਮਾਈਨਿੰਗ ਨੂੰ ਲੈ ਕੇ। ਦੱਸ ਦਈਏ ਕਿ ਪਿਛਲੇ ਦਿਨੀ ਜਿਹੜੇ ਹੜ੍ਹ ਪਏ ਸੀਗੇ ਪੰਜਾਬ ਦੇ ਵਿੱਚ, ਤੇ ਉਹਦੇ ਨਾਲ ਜਿਹੜੇ ਕਿਸਾਨਾਂ ਦੀ ਜਿਹੜੀ ਫਸਲ ਕਾਫੀ ਬਰਬਾਦ ਹੋਈ ਸੀਗੀ, ਕਾਫੀ ਪ੍ਰਭਾਵਿਤ ਹੋਏ ਸੀਗੇ ਕਿਸਾਨ। ਤੇ ਭੋਏ ਹਲਕੇ ਦੀ ਜੇ ਗੱਲ ਕਰੀਏ ਪਠਾਨਕੋਟ ਦੀ, ਤੇ ਇਸ ਇਲਾਕੇ ਦੇ ਵਿੱਚ ਵੀ ਜਿਹੜੇ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਤੇ ਉਹਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਹੈ ਕਾਫੀ ਜਿਹੜੀ ਰੇਤ ਭਰ ਗਈ ਸੀਗੀ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਸਰਕਾਰ ਨੇ ਪਾਲਿਸੀ ਬਣਾਈ ਸੀਗੀ, ਜਿਸਕਾ ਖੇਤ ਉਸਕੀ ਰੇਤ, ਕਿ ਜਿਹੜੀ ਖੇਤਾਂ ਦੇ ਵਿੱਚ ਰੇਤ ਆਈ ਹੈ ਉਹ ਕਿਸਾਨ ਜਿਹੜੇ ਹਨ ਆਪਣਾ ਜਿਹੜਾ ਨੁਕਸਾਨ ਦੀ ਭਰਪਾਈ ਇਹ ਰੇਤ ਚੁੱਕ ਕੇ ਕਰ ਸਕਦੇ ਨੇ। ਲੇਕਿਨ ਉਸ ਦੀ ਹਕੀਕਤ ਕੀ ਹੈ, ਜਿਸਕਾ ਖੇਤ ਉਸਕੀ ਰੇਤ ਦੀ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਭੋਆ ਹਲਕਾ ਦਾ ਪਿੰਡ ਹੈਗਾ ਭਰਿਆਲ ਹਰਚੰਦਾ, ਜਿਹੜਾ ਤਾਰਾਗੜ੍ਹ ਏਰੀਏ ਦੇ ਵਿੱਚ ਪੈਂਦਾ, ਉੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਇਹ ਖੇਤ ਸੀਗੇ, ਲੇਕਿਨ ਖੇਤ ਦੀ ਆੜ ਦੇ ਵਿੱਚ ਦੇਖੋ, ਰੇਤ ਦੀ ਜਿਹੜੀ ਗੱਲ ਕਰੀਏ ਤੇ ਇੱਥੇ ਭਰਪੂਰ ਵੱਡੇ ਲੈਵਲ ਤੇ ਮਾਈਨਿੰਗ ਕੀਤੀ ਜਾ ਰਹੀ ਹੈ। ਜ਼ਮੀਨ ਦੇ ਵਿੱਚੋਂ ਦੇਖ ਸਕਦੇ ਹੋ ਕਿਵੇਂ ਪਾਣੀ ਜਿਹੜਾ ਹੈ, ਕਈ ਕਈ ਫੁੱਟ ਪਾਣੀ ਜਿਹੜਾ ਕੱਢ ਦਿੱਤਾ ਗਿਆ। ਹਾਲਾਂਕਿ ਕਈ ਵਾਰੀ ਜਿਹੜੇ ਵਿਰੋਧੀ ਧਿਰ ਦੇ ਲੋਕ ਹੈਗੇ ਨੇ, ਨੇਤਾ ਹੈਗੇ ਨੇ, ਉਹਨਾਂ ਵੱਲੋਂ ਸਵਾਲ ਵੀ ਇਹਨਾਂ ਚੀਜ਼ਾਂ ਤੇ ਉਠਾਏ ਗਏ ਨੇ ਕਿ ਇੱਥੇ ਜਿਹੜੀ ਆ ਉਹਦੀ ਆੜ ਦੇ ਵਿੱਚ ਨਾਜਾਇਜ਼ ਮਾਈਨਿੰਗ ਜਿਹੜੀ ਆ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇੱਥੇ ਕਹਿੰਦੇ ਨੇ ਕਿ ਕੱਲ੍ਹ ਜਿਹੜਾ ਰਾਤ ਨੂੰ ਇੱਕ ਮਾਮਲਾ ਦਰਜ ਕੀਤਾ ਗਿਆ। ਪਹਿਲੇ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇਖ ਸਕਦੇ ਰੇਤ ਦੇ ਕਿਵੇਂ ਢੇਰ ਲਗਾਏ ਨੇ ਤੇ ਜ਼ਮੀਨ 'ਚੋਂ ਪਾਣੀ ਵੀ ਕੱਢਿਆ ਹੋਇਆ। ਦੱਸ ਦਈਏ ਕਿ ਰਾਤ ਮਾਈਨਿੰਗ ਵਿਭਾਗ ਦੀ ਜਿਹੜੀ ਵੱਡੀ ਕਾਰਵਾਈ ਹੋਈ ਹੈ, ਤਸਵੀਰਾਂ ਦੇਖ ਸਕਦੇ ਹੋ ਸਾਹਮਣੇ, ਇੱਥੇ ਜੇਸੀਬੀ ਲੱਗੀ ਹੈ, ਪੋਕਲੈਨ ਲੱਗੀ ਹੈ। ਕਹਿੰਦੇ ਨੇ ਚਾਰ ਪੋਕਲੈਨਾਂ ਤੇ ਇੱਕ ਜੇਸੀਬੀ ਮਸ਼ੀਨ ਜਿਹੜੀ ਹੈ ਇਹਨਾਂ ਵੱਲੋਂ ਜਿਹੜੀ ਹੈ ਕਾਬੂ ਕੀਤੀ ਗਈ ਹੈ ਤੇ ਅਨਨੋਨ ਬੰਦੇ ਜਿਹੜੇ ਕਹਿੰਦੇ ਫਰਾਰ ਹੋ ਗਏ, ਉਹਨਾਂ ਤੇ ਪਰਚਾ ਵੀ ਦਰਜ ਕੀਤਾ ਗਿਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਮੁਲਾਜ਼ਮ ਵੀ ਇੱਥੇ, ਪੁਲਿਸ ਮੁਲਾਜ਼ਮ ਵੀ ਮੌਜੂਦ ਨੇ ਮੌਕੇ ਤੇ, ਜਿਹੜੇ ਇਸ ਦੀ ਰਖਵਾਲੀ ਤੇ ਬੈਠੇ ਨੇ, ਕਬਜ਼ੇ 'ਚ ਲਈਆਂ ਹੋਈਆਂ ਮਸ਼ੀਨਾਂ। ਲੇਕਿਨ ਗੱਲ ਕਰੀਏ ਭਗਵੰਤ ਮਾਨ ਸਰਕਾਰ ਦੀ, ਜਿਨ੍ਹਾਂ ਵੱਲੋਂ ਦੁਹਾਈ ਦਿੱਤੀ ਜਾ ਰਹੀ ਸੀਗੀ ਕਿ ਨਜਾਇਜ਼ ਮਾਈਨਿੰਗ ਕਿਸੇ ਵੀ ਸੂਰਤ ਦੇ ਵਿੱਚ ਆਪਾਂ ਬਰਦਾਸ਼ਤ ਨਹੀਂ ਕਰਾਂਗੇ, ਲੇਕਿਨ ਹਕੀਕਤ ਤੁਹਾਡੇ ਸਾਹਮਣੇ। ਇੱਕ ਵਾਰੀ ਫਿਰ ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਦੇਖ ਸਕਦੇ ਹੋ, ਇਹ ਦਰਿਆ ਦੇ ਨਾਲ ਲੱਗਦਾ ਏਰੀਆ, ਰਾਵੀ ਦਰਿਆ ਦੇ ਨਾਲ ਲੱਗਦਾ, ਲੋਕਾਂ ਦੇ ਖੇਤ ਸੀਗੇ, ਬਿਲਕੁਲ ਲੋਕਾਂ ਦਾ ਨੁਕਸਾਨ ਵੀ ਹੋਇਆ ਸੀਗਾ। ਠੀਕ ਹੈ, ਸਰਕਾਰ ਨੇ ਕਿਹਾ ਸੀਗਾ ਜਿਸਕਾ ਖੇਤ ਉਸਕੀ ਰੇਤ, ਕਿ ਜਿਹੜੇ ਆਪਣੇ ਖੇਤਾਂ ਦੇ ਵਿੱਚੋਂ ਉੱਪਰ ਉੱਪਰੋਂ ਰੇਤ ਜਿਹੜਾ ਕਿਸਾਨ ਚੁੱਕ ਕੇ ਤੇ ਆਪਣੀ ਫਸਲ ਦੀ ਜਿਹੜੀ ਹੈ ਨੁਕਸਾਨ ਹੋਇਆ ਉਹਦੀ ਭਰਪਾਈ ਕਰ ਸਕਦਾ। ਲੇਕਿਨ ਹਕੀਕਤ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਫਿਰ ਇੱਕ ਵਾਰੀ ਦਿਖਾਵਾਂਗੇ, ਪਾਣੀ ਕਿਵੇਂ ਕਈ ਕਈ ਫੁੱਟ ਜਿਹੜਾ ਆ ਇਸ ਜ਼ਮੀਨ ਦੇ ਵਿੱਚੋਂ ਕੱਢਿਆ ਗਿਆ ਆ। ਇਹ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਕਿ ਜਿਹੜੇ ਵੱਡੇ ਪੱਧਰ ਤੇ ਜਿਹੜੀ ਆ ਭੋਏ ਹਲਕੇ ਦੇ ਵਿੱਚ ਇਹ ਏਰੀਆ ਹੈਗਾ, ਜਿੱਥੇ ਨਜਾਇਜ਼ ਮਾਈਨਿੰਗ ਜਿਹੜੀ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਮਾਮਲਾ ਵੀ ਦਰਜ ਮਾਈਨਿੰਗ ਵਿਭਾਗ ਵੱਲੋਂ ਕੀਤਾ ਗਿਆ ਤੇ ਪੁਲਿਸ ਦੇ ਸਪੁਰਦ ਗੱਡੀਆਂ ਵੀ ਕੀਤੀਆਂ ਗਈਆਂ। ਕੋਸ਼ਿਸ਼ ਕਰਾਂਗੇ, ਜੇਕਰ ਗੱਲ ਹੋਈ ਮਾਈਨਿੰਗ ਅਧਿਕਾਰੀਆਂ ਨਾਲ, ਵੀ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.